ਸਤਿ ਸ਼੍ਰੀ ਅਕਾਲ ਜੀ। ਸਾਡੇ ਮਾਣਯੋਗ MLA ਸੰਤੋਸ਼ ਕਟਾਰੀਆ ਜੀ ਹਲਕਾ ਬਲਾਚੌਰ ਤੋਂ ਸੱਤ ਸਾਹਿਬ ਧਰਮ ਕੰਡਾ ਉਦਘਾਟਨ ਕਰਨ ਵਾਸਤੇ ਪਹੁੰਚੇ, ਜੋ ਕਿ ਮਾਲੇਵਾਲ ਦੇ ਵਿੱਚ ਨਵਾਂ ਕੰਡਾ ਖੁੱਲ੍ਹਿਆ। ਬੜੀ ਇਲਾਕੇ ਦੇ ਵਿੱਚ ਮੰਗ ਸੀ, ਦੂਰ ਦੁਰਾਡੇ ਜ਼ਿਮੀਂਦਾਰਾਂ ਨੂੰ ਤੂੜੀ ਦਾ, ਲੱਕੜ ਦਾ ਵੇਟ ਕਰਨ ਵਾਸਤੇ ਜਾਣਾ ਪੈਂਦਾ ਸੀ। ਸੋ ਅੱਜ ਉਦਘਾਟਨ ਕੀਤਾ ਗਿਆ ਤੇ ਨਾਲ ਮੌਕੇ ਤੇ DSP Satnam Singh ji, ਜਿਹੜੇ ਉੱਘੇ ਖਿਡਾਰੀ ਨੇ, ਸਮਾਜ ਸੇਵੀ ਨੇ, ਉਹ ਪਹੁੰਚੇ ਹੈ। ਸੋ ਇਸ ਦਾ ਉਦਘਾਟਨ ਮੈਡਮ ਸੰਤੋਸ਼ ਕਟਾਰੀਆ ਜੀ ਵੱਲੋਂ ਕੀਤਾ ਗਿਆ, ਜੋ ਕਿ ਸਾਡੇ ਇਲਾਕੇ ਦੇ MLA ਨੇ। ਸੋ ਇਲਾਕਾ ਵਾਸੀਆਂ ਨੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਤੇ ਆਓ ਲੈ ਚੱਲਦੇ ਹਾਂ ਪੂਰੀ ਵੀਡੀਓ ਤੇ।
बोलो गुरुदेव भगवान की जय। हरि ओम। गरीब नमो नमो सतपुरुष को नमस्कार गुर कीन्ही। सुर नर मुनि जन साधवा संतो सरम सुदीन्ही। ਸਤਿਗੁਰ ਸਾਹਿਬ ਸੰਤ ਸਭੈ ਡੰਡਉਤ ਪ੍ਰਣਾਮ। ਆਗੇ ਪੀਛੇ ਮਧ ਹੁਏ ਤਿਨ ਕੋ ਜਾ ਕੁਰਬਾਨ। ਨਿਰਾਕਾਰ ਨਿਰਵੇਸ਼ਨਮ ਕਾਲ ਜਾਲ ਭੈ ਭੰਜਨਮ। ਨਿਰਲੇਪਮ ਨਿਜ ਨਿਰਗੁਣ ਅਗਲ ਅਨੂਪ ਬੇਸੁੰਦਨ। ਸੋਹਮ ਸੁਰਤ ਸਮਾਪਤਮ ਸਗਲ ਸਮਾਨਾ ਨਿਰਤਲੇ। ਉਜਲੇ ਹਰੰਬਰ ਹਰਦਮ ਬੇਪਰਵਾਹ ਅਥਾਹੈ। ਵਾਰ ਪਾਰ ਨਹੀਂ ਮਧ ਤੁਮ ਗਰੀਬ ਜੋ ਸੁਮਰਤ ਸਿੱਧ ਹੋਈ। ਗਣਨਾਇਕ ਗਲਤਾਨਾ ਕਰੋ ਅਨੁਗ੍ਰਹਿ ਸੋਈ। ਪਾਰਸ ਪਦ ਪਰਵਾਨਾ ਆਦ ਗਣੇਸ਼ ਮਨਾਊ। ਗਣਨਾਇਕ ਦੇਵਨ ਦੇਵਾ ਚਰਨ ਕਮਲ ਲਿਵ ਲਾਊ। ਆਦਿ ਅੰਤ ਕਰੁ ਸੇਵਾ ਪਰਮ ਸ਼ਕਤ ਸੰਗੀਤਮ। ਰਿੱਧ ਸਿੱਧ ਦਾਤਾ ਸੋਈ ਅਵਗਤ ਗੁਣ ਅਤੀਤਮ। ਸਤਪੁਰਸ਼ ਨਿਰਮੋਹੀ ਜਗਦੰਬਾ ਜਗਦੀਸ਼ਾ। ਮੰਗਲ ਰੂਪ ਮੁਰਾਰੀ ਤਨ ਮਨ ਅਰਪਉ ਸ਼ੀਸ਼ਾ। ਭਗਤ ਮੁਕਤ ਭੰਡਾਰੀ ਸੁਰ ਨਰ ਮੁਨਿ ਜਨ ਧਿਆਵੈ। ਬ੍ਰਹਮਾ ਵਿਸ਼ਨੂੰ ਮਹੇਸ਼ਾ ਸ਼ੇਸ਼ ਸਹਸ ਮੁਖ ਗਾਵੈ। ਪੂਜੇ ਆਦ ਗਣੇਸ਼ਾ ਇੰਦਰ ਕੁਬੇਰ ਸਰੀਖਾ।
ਧਰਨ ਧਰਮ ਰਾਇ ਧਿਆਵੈ, ਸਮਰਥ ਜੀਵਨ ਜੀ ਕਾ। ਮਨ ਇੱਛਾ ਫਲ ਪਾਵੈ। 33 ਕੋਟ ਉਧਾਰਾ,
ਧਿਆਵੈ ਸੰਸੈ 88,
ਉਤਰੇ ਭਵ ਜਲ ਪਾਰਾ।
ਕਟੈ ਜਮ ਕੀ
ਫਾਂਸੀ। ਹਰੀ ਓਮ। 33 ਕੋਟ ਉਧਾਰਾ, 88, ਉਤਰੇ ਭਵ ਜਲ ਪਾਰਾ।
ਧਿਆਵੈ ਸੰਸੈ ਕਟੈ ਜਮ
ਕੀ ਫਾਂਸੀ। ਹਰੀ ਓਮ। ਬੋਲੋ ਬੰਦੀ ਛੋੜ ਭਗਵਾਨ ਸਤਿਗੁਰਦੇਵ ਮਹਾਰਾਜ ਸ਼੍ਰੀ ਸਤਿਗੁਰ ਭੂਰੀ ਵਾਲੋਂ ਸ਼੍ਰੀ ਛੁਡਾਣੀ ਸਾਹਿਬ ਧਾਮ ਮਾਲੇਵਾਲ ਧਾਮ ਬਾਬਾ ਜੰਬੂਜੀਤ ਜੀ ਮਹਾਰਾਜ ਬੋਲੋ ਗੁਰਦੇਵ ਭਗਵਾਨ ਠਾਕਰ ਭਗਵਾਨ ਸ਼੍ਰੀ ਠਾਕਰ ਭਗਵਾਨ ਬਾਬਾ ਜੰਬੂਜੀਤ ਜੀ ਮਹਾਰਾਜ ਸਤਿ ਸਾਹਿਬ, ਸਤਿ ਸਾਹਿਬ, ਸਤਿ ਸਾਹਿਬ।
ਕੀ ਜੈ। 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 ਕੀ ਜੈ।
ਆ ਜਾਓ ਜੀ, ਇੱਦਾਂ।
ਸਰ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ BBN Punjab ਤੇ। ਤੇ ਅੱਜ ਇਲਾਕੇ ਦੇ ਵਿੱਚ ਆਏ ਹੋ ਤੁਸੀਂ, ਇਸ ਇਲਾਕੇ ਦੇ ਪੁੱਤ ਵੀ ਹੋ ਤੇ ਚੰਗੇ ਵਾਲੀਬਾਲ ਪਲੇਅਰ ਵੀ ਹੋ, ਪ੍ਰੇਰਨਾ ਸਰੋਤ ਹੋ ਤੁਸੀਂ ਸਾਡੇ ਇਲਾਕੇ ਦਾ। ਤੇ ਅੱਜ ਤੁਹਾਨੂੰ ਮਾਲੇਵਾਲ ਪਿੰਡ ਦੇ ਵਿੱਚ ਬੁਲਾਇਆ ਗਿਆ, ਤੇ ਕੀ ਇੱਥੇ ਮੰਤਵ ਸੀ ਜਿਹੜਾ ਤੁਹਾਨੂੰ ਬੁਲਾਇਆ ਜੀ ਅੱਜ?
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈਗੀ ਹੈ, ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਮੈਂ ਇਸ ਏਰੀਏ ਦਾ ਪੁੱਤ ਹਾਂ। ਮੇਰੇ ਪਿਤਾ ਜੀ ਹੁੰਦੇ ਸੀ ਸਰਦਾਰ ਸ਼ੰਕਰ ਸਿੰਘ ਭਾਟੀਆ। ਇਸ ਬਰਾਦਰੀ ਨੇ ਜਿੰਨਾ ਉਹਨਾਂ ਨੂੰ ਮਾਣ ਬਖਸ਼ਿਆ ਹੈ, ਬਹੁਤ ਜ਼ਿਆਦਾ। ਅੱਜ ਵੀ ਉਹ ਲੋਕਾਂ ਦੇ ਦਿਲਾਂ 'ਚ ਨੇ ਤੇ ਮੈਂ ਤਾਂ ਬਹੁਤ ਜ਼ਿਆਦਾ ਰਿਣੀ ਹਾਂ ਇਹਨਾਂ ਦਾ ਕਿ ਇਹਨਾਂ ਨੇ ਮੈਨੂੰ ਇੱਥੇ ਬੁਲਾਇਆ, ਮੈਨੂੰ ਇੰਨਾ ਮਾਣ ਬਖਸ਼ਿਆ। ਦੂਜਾ ਆਉਣ ਦਾ ਮੰਤਵ ਇਹ ਹੈ ਵੀ ਆਹ ਸਾਡਾ ਵੀਰ ਹੈ ਸੇਠੀ, ਇਹਨੇ ਇੱਥੇ ਕੰਡਾ ਖੋਲ੍ਹਿਆ, ਸਤ ਸਾਹਿਬ ਧਰਮ ਕੰਡਾ।
ਜੀ।
ਤੇ ਇਹ ਮਹਾਰਾਜ ਜੀ ਭੂਰੀ ਵਾਲਿਆਂ ਦੇ ਨਾਂ ਤੇ ਜਿਹੜਾ ਸ਼ੁਰੂਆਤ ਕੀਤੀ ਗਈ ਹੈ, ਤੇ ਨਾਲੇ ਇੱਥੇ ਆਪਣੇ ਏਰੀਏ 'ਚ ਪਹਿਲਾਂ ਇਹ ਚੀਜ਼ ਹੈ ਨਹੀਂ ਸੀ।
ਜੀ।
ਇਹਨਾਂ ਨੂੰ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਸੀ, ਕਿਉਂਕਿ ਬਲਾਚੌਰ ਤੋਂ ਮੇਰੇ ਹਿਸਾਬ ਨਾਲ ਪਹਿਲਾਂ ਕੋਈ ਹੈ ਨਹੀਂ ਇੱਥੇ। ਇੱਥੇ ਕੰਡਾ ਖੋਲ੍ਹਿਆ, ਬਾਕੀ ਫੀਡ ਦਾ ਕੰਮ ਵੀ ਨਾਲ ਹੀ ਸ਼ੁਰੂ ਕੀਤਾ ਹੋਇਆ। ਤੇ ਮੇਰੀ ਸਾਰਿਆਂ ਨੂੰ, ਪੂਰੇ ਇਲਾਕੇ ਨੂੰ ਇਹ ਬੇਨਤੀ ਹੈ ਕਿ ਉਹ ਆਪਣਾ ਜਿਹੜਾ ਆਸ਼ੀਰਵਾਦ ਹੈ, ਉਹ ਸਾਡੇ ਵੀਰ ਸੇਠੀ ਤੇ ਰੱਖਣ। ਬਾਕੀ
ਇੱਕ ਬਜ਼ੁਰਗਾਂ ਨਾਲ ਪਹਿਲਾਂ ਵੀਡੀਓ ਹੋਈ ਹੈ ਤੇ ਉਹਨਾਂ ਨੇ ਸਿੱਖਿਆ ਦਿੱਤੀ ਕਿ ਧਰਮ ਕੰਡਾ ਨਾਮ ਰੱਖਿਆ ਗਿਆ, ਇਹਨੂੰ ਧਰਮ ਦੇ ਅਨੁਸਾਰ ਹੀ ਚਲਾਉਣਾ ਹੈ ਕਿ ਕਿਸੇ ਨੂੰ ਘੱਟ ਨਹੀਂ ਤੋਲਣਾ ਤੇ ਵੱਧ ਤਾਂ ਬੇਸ਼ੱਕ ਪਾ ਦਿਓ। ਜੀ, ਤੁਸੀਂ ਵੀ ਇੱਕ ਵਾਰ ਦਿਓ ਸੰਦੇਸ਼।
ਦੇਖੋ ਜੀ, ਜਿਹੜਾ ਧਰਮ ਕੰਡਾ ਹੈ, ਉਹਦਾ ਫਿਰ ਮਤਲਬ ਹੀ ਇਹੀ ਹੈ ਕਿ ਬੰਦੇ ਦਾ ਜਿਹੜਾ ਧਰਮ ਹੈ, ਉਹ ਸੱਚਾਈ ਨਾਲ ਸੇਵਾ ਕਰਨੀ, ਸੱਚ ਤੇ ਚੱਲਣਾ।
ਤਾਂ ਹੀ ਇਹਦਾ ਨਾਂ ਧਰਮ ਕੰਡਾ ਰੱਖਿਆ ਗਿਆ, ਨਹੀਂ ਤਾਂ ਕੋਈ ਹੋਰ ਵੀ ਨਾਂ ਰੱਖ ਸਕਦੇ ਸੀ।
ਜੀ, ਇੱਕ ਮੈਨੂੰ ਨੌਜਵਾਨ ਵੀਰ ਦੀ ਚੰਗੀ ਗੱਲ ਲੱਗੀ, ਬਹੁਤ ਸਾਰੇ ਵਿਦੇਸ਼ਾਂ ਦੇ ਵਿੱਚ ਜਾ ਰਹੇ, ਪਰ ਇਹ ਆਪਣਾ ਪਿਤਾ ਪੁਰਖੀ ਕਿੱਤਾ ਸਾਂਭ ਕੇ ਇੱਥੇ ਹੀ ਜੁੜੇ ਹੋਏ ਹੈ ਤੇ ਪਸ਼ੂ ਪਾਲਣ ਨਾਲ ਕੰਮ ਕਰਦੇ ਤੇ ਉਸੇ ਵਿਸ਼ੇ ਤੇ ਕੰਮ ਕਰ ਰਹੇ। ਕੀ ਕਹਿੰਦੇ ਹੋ ਇਹਦੇ ਬਾਰੇ ਜੀ?
ਦੇਖੋ ਜੀ, ਜਿਹੜਾ ਆਪਣੇ ਬਜ਼ੁਰਗਾਂ ਦੇ ਕਿੱਤੇ ਦੇ ਨਾਲ ਜਿਹੜਾ ਜੁੜਿਆ ਹੈ, ਉਹ ਤਾਂ ਫਿਰ ਇੱਕ ਇਹ ਹੋ ਗਿਆ ਕਿ ਆਪਾਂ ਆਪਣੇ ਵਿਰਸੇ ਨੂੰ ਭੁੱਲ ਨਹੀਂ ਰਹੇ।
ਜੀ।
ਜੇ ਅਸੀਂ ਵਿਰਸੇ ਨਾਲ ਜੁੜੇ ਰਹਾਂਗੇ, ਉਹਦੇ ਨਾਲ ਸਾਨੂੰ ਆਪਣੇ ਬਜ਼ੁਰਗਾਂ ਦੀ ਯਾਦ, ਆਪਣੇ ਰਿਸ਼ਤੇਦਾਰਾਂ ਨਾਲ ਮੇਲ ਮਿਲਾਪ, ਆਪਣੇ ਇਲਾਕੇ ਦਾ ਪਿਆਰ, ਉਹ ਤਾਂ ਹੀ ਮਿਲੂਗਾ ਫਿਰ ਜੇ ਆਪਾਂ ਉਸ ਵਿਰਸੇ ਨਾਲ ਜੁੜੇ ਰਹਾਂਗੇ।
ਬਹੁਤ ਧੰਨਵਾਦ ਤੁਹਾਡਾ ਜੀ।
Thank you.
ਮੈਂ ਚੌਧਰੀ ਮੇਲਾ ਰਾਮ ਦਾ ਲੜਕਾ ਜਿਹੜੇ ਇਸ ਪਿੰਡ ਦੇ ਜੰਮਪਲ ਨੇ, ਮੈਂ ਵੀ ਇਸੇ ਪਿੰਡ ਦਾ ਜੰਮਪਲ ਹਾਂ।
ਜੀ।
ਸੇਠੀ ਨੇ ਇੱਥੇ ਜਿਹੜਾ ਉਪਰਾਲਾ ਕੀਤਾ ਹੈ, ਕੰਡਾ ਲਗਾ ਕੇ ਤੇ ਆਪਣਾ ਜਿਹੜਾ ਪਹਿਲਾ ਕਿੱਤਾ ਕਰਦਾ ਪਿਆ ਹੈ, ਡੇਅਰੀ ਫਾਰਮ ਬਣਾਇਆ ਹੋਇਆ ਇਹਨੇ ਇੱਥੇ।
ਜੀ।
ਇਹਨਾਂ ਨੇ ਬੜੇ ਖੁਸ਼ਕਿਸਮਤ ਆਦਮੀ ਨੇ ਜਿਨ੍ਹਾਂ ਨੇ ਆਪਣੇ ਪਿੰਡ 'ਚ ਹੀ ਰਹਿ ਕੇ ਆਪਣਾ ਰੁਜ਼ਗਾਰ ਕਰ ਲਿਆ।
ਜੀ।
ਠੀਕ ਹੈ, ਅਸੀਂ ਇਸ ਪਿੰਡ ਦੇ ਨਾਲ ਸਾਡਾ ਲਗਾਅ ਹੈਗਾ, ਅਸੀਂ ਪਿੰਡ ਛੱਡ ਕੇ ਲੁਧਿਆਣੇ ਪਹੁੰਚ ਗਏ ਹੋਏ ਹਾਂ, ਪਰ ਸਾਡੀ ਜਿਹੜੀ ਰੂਹ ਹੈ ਨਾ, ਪਿੱਛੇ ਪਿੰਡ ਵੱਲ ਨੂੰ ਰਹਿੰਦੀ ਹੈ।
ਜੀ।
ਸਾਡੇ ਪਿਤਾ ਜੀ ਦਾ ਵੀ ਇਹੀ ਕੰਮ ਸੀਗਾ ਵੀ ਮੈਂ ਅਖੀਰੀ ਟਾਈਮ ਤੇ ਪਿੰਡ 'ਚ ਰਹਾਂ ਤੇ ਪਿੰਡ ਦੀ ਤਰੱਕੀ ਵਾਸਤੇ ਕੰਮ ਕਰਾਂ। ਇਹ ਜਿਹੜਾ ਸਕੂਲ ਹੈ, ਉਹਨਾਂ ਦੇ ਨਾਂ ਤੇ ਕਰਾਇਆ ਸੀ ਅਸੀਂ 2006 ਦੇ ਵਿੱਚ। ਤੇ ਉਹਦਾ ਕਾਰਨ ਵੀ ਇਹੀ ਸੀਗਾ ਵੀ ਸਕੂਲ ਦੀ ਬਹੁਤ ਬੜ੍ਹੋਤਰੀ ਹੋਵੇ ਤੇ ਇਹ ਸਕੂਲ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਸਕੇ।
ਜੀ।
ਔਰ ਇਸ ਕਰਕੇ ਅਸੀਂ ਸਕੂਲ ਕਰਕੇ ਹੀ ਜੁੜੇ ਹੋਏ ਹਾਂ ਇਸ ਵੇਲੇ, ਕਿਉਂਕਿ ਕਾਰੋਬਾਰ ਸਾਡਾ ਸਾਰਾ ਲੁਧਿਆਣੇ ਹੈ।
ਜੀ।
ਬਜ਼ੁਰਗਾਂ ਦੇ ਆਸ਼ੀਰਵਾਦ ਦੇ ਨਾਲ ਅਸੀਂ ਥੋੜ੍ਹਾ ਬਹੁਤਾ ਇੱਥੇ ਤਿਲ ਫੁੱਲ ਪਾਉਂਦੇ ਰਹਿੰਦੇ ਹਾਂ। ਦੂਸਰਾ, ਸਾਡੇ ਬਜ਼ੁਰਗਾਂ ਨੇ ਮਹਾਰਾਜ ਭੂਰੀ ਵਾਲਿਆਂ ਨੂੰ ਲਿਆਂਦਾ ਸੀਗਾ ਔਰ ਇੱਥੇ ਕੁਟੀਆ ਹੈ, ਹੁਣ ਇੱਥੇ ਬ੍ਰਹਮ ਸਰੋਵਰ ਵੀ ਬਣ ਗਿਆ ਵਾ, ਜਿਹਦੇ ਵਾਸਤੇ ਅਸੀਂ ਕੁਟੀਆ ਵਾਸਤੇ ਔਰ ਸਰੋਵਰ ਦੇ ਵਾਸਤੇ ਹਰ ਵੇਲੇ ਦਰਸ਼ਨ ਕਰਨ ਦੇ ਵਾਸਤੇ ਤੁਰੇ ਰਹਿੰਦੇ ਹਾਂ।
ਜੀ।
ਅਗਰ ਇਹ ਅਸੀਂ ਇੱਥੇ ਹੁੰਦੇ, ਅਸੀਂ ਵੀ ਇਹਨਾਂ ਦੀ ਤਰ੍ਹਾਂ ਕੁਟੀਆ ਦਾ ਆਸ਼ੀਰਵਾਦ ਤੇ ਸਰੋਵਰ 'ਚ ਨਹਾ ਕੇ ਆਪਣਾ ਕਲਿਆਣ ਕਰਦੇ।
ਜੀ।
ਇਸ ਗੱਲ ਤੋਂ ਅਸੀਂ ਵਾਂਝੇ ਹਾਂ। ਇਹ ਖੁਸ਼ਕਿਸਮਤ ਆਦਮੀ ਹੈ ਜਿਹਨੇ ਇੱਥੇ ਹੀ ਆਪਣਾ ਜੁਗਾੜ ਜੋੜ ਲਿਆ, ਇੱਥੇ ਹੀ ਆਪਣਾ ਰੋਜੀ ਰੋਟੀ ਕਮਾਉਂਦਾ ਹੈ। ਨਾ ਇਹਨੇ ਸੋਚਿਆ ਮੈਂ ਕੈਨੇਡਾ ਜਾਣਾ, ਨਾ ਇਹਨੇ ਆਸਟ੍ਰੇਲੀਆ ਜਾਣਾ।
ਜੀ।
ਇਹਦੇ ਵਾਸਤੇ ਇੱਥੇ ਹੀ ਕੈਨੇਡਾ ਆਸਟ੍ਰੇਲੀਆ ਹੈ।
ਮੈਨੂੰ ਇੱਕ ਗੱਲ ਬੜੀ ਚੰਗੀ ਲੱਗਦੀ ਸਮਾਜ ਦੀ, ਜਦੋਂ ਸਾਰੇ ਬਜ਼ੁਰਗ ਇਕੱਠੇ ਹੋ ਕੇ ਕੋਈ ਨੌਜਵਾਨ ਕੰਮ ਕਰਦਾ, ਉਹਨੂੰ ਹੱਲਾਸ਼ੇਰੀ ਦੇਣ ਵਾਸਤੇ ਪਹੁੰਚਦੇ ਆ। ਅੱਜ ਮੈਨੂੰ ਲੱਗਦਾ ਸਭ ਪੂਰਾ ਇਲਾਕਾ ਪਹੁੰਚਿਆ ਹੋਇਆ ਜੀ ਇੱਥੇ।
ਹਾਂਜੀ, ਹਾਂਜੀ।
ਜੀ।
ਇਹਦੇ ਜਿੰਨੇ ਦੋਸਤ ਮਿੱਤਰ ਸੀ, ਸਾਰਿਆਂ ਨੂੰ ਨਿਮੰਤਰਣ ਦਿੱਤਾ ਵਾ ਸੀ ਔਰ ਸਾਰੇ ਹੀ ਆਏ ਹੈ। ਕੋਈ ਐਸਾ ਬੰਦਾ ਨਹੀਂ ਨਿਕਲਿਆ ਪਿੰਡ ਦਾ ਵੀ ਜਿਹੜਾ ਆਇਆ ਨਾ ਹੋਵੇ। ਆ ਤੇਲੂ ਰਾਮ ਜੀ ਨੇ ਸਾਨੂੰ ਕੱਲ੍ਹ ਕਿਹਾ ਸੀਗਾ ਵੀ ਜੀ ਤੁਸੀਂ ਸਵੇਰੇ 11 ਵਜੇ ਪਹੁੰਚਣਾ। ਮੈਂ ਥੋੜ੍ਹਾ ਆਨਾਕਾਨੀ ਕਰਦਾ ਸੀਗਾ, ਪਰ ਇਹਨਾਂ ਦੀ ਜਿਹੜੀ ਦੋਹਾਂ ਦੀ ਖਿੱਚ ਸੀ ਨਾ, ਉਹ ਮੈਨੂੰ 11 ਵਜੇ ਤੱਕ ਲੈ ਕੇ ਆ ਗਈ ਵੀ 11 ਵਜੇ ਤੋਂ ਪਹਿਲਾਂ ਪਹਿਲਾਂ ਆ ਜਾਓ।
ਜੀ।
ਇਹ ਇਹਨਾਂ ਦਾ ਪ੍ਰੇਮ ਪਿਆਰ ਹੀ ਹੈ ਜਿਹੜਾ ਸਾਡਾ, ਅਸੀਂ ਇਹਨਾਂ ਦੇ ਨਾਲ ਇੱਥੇ ਆ ਕੇ ਵਰਤਦੇ ਹਾਂ।
ਜੀ, ਜੀ। ਬਹੁਤ ਧੰਨਵਾਦ ਤੁਹਾਡਾ ਜੀ।
ਸਤਿ ਸਾਹਿਬ ਜੀ।
ਬੋਲੋ ਬੰਦੀ ਛੋੜ ਮਹਾਰਾਜ ਕੀ ਜੈ, ਸਤਿਗੁਰ ਭੂਰੀ ਵਾਲੋਂ ਕੀ ਜੈ, ਬਾਬਾ ਜੰਬੂਜੀਤ ਜੀ ਮਹਾਰਾਜ ਕੀ ਜੈ। ਪਹਿਲੋਂ ਤਾਂ ਮੈਂ ਤੇਲੂ ਰਾਮ ਇਸੀ ਨਗਰ ਮਾਲੇਵਾਲ ਤੋਂ, ਜੋ ਕਿ ਅੱਜ ਮੇਰੇ ਭਤੀਜੇ ਸੇਠੀ ਨੇ ਅੱਜ ਕੰਡੇ ਦਾ ਸ਼ੁਭ ਮਹੂਰਤ ਕਰਨ ਜਾ ਰਹੇ ਹੈ। ਪਹਿਲਾਂ ਤਾਂ ਮੈਂ ਸਾਡੇ ਚਾਹਲ ਸਾਹਿਬ ਜੀ ਹੈ, ਸਤਨਾਮ ਜੀ, ਇਹਨਾਂ ਦਾ ਬਹੁਤ ਉਪਰਾਲਾ ਹੈ। ਪਹਿਲੇ ਤਾਂ ਮੈਂ ਇਹ ਬਰੀਫ ਵਿੱਚ ਇਹ ਦੱਸਾਂਗਾ ਕਿ ਜਿਸ ਧਰਤੀ ਤੇ ਆਪ ਖੜ੍ਹੇ ਹੋ, ਇਹ ਸਤਿਗੁਰ ਮਹਾਰਾਜ ਭੂਰੀ ਵਾਲਿਆਂ ਦੀ ਚਰਨ ਛੋਹ ਪ੍ਰਾਪਤ ਨਗਰੀ ਹੈ। ਇੱਥੇ 17 ਦਿਨ ਰਹਿ ਕਰਕੇ ਮਹਾਰਾਜ ਜੀ ਨੇ 1946 ਦੇ ਵਿੱਚ ਬਹੁਤ ਵੱਡਾ ਭੰਡਾਰਾ ਕੀਤਾ ਸੀ। ਦੂਜੇ ਸਾਡੇ ਗ੍ਰਾਮ ਦੇਵਤਾ ਜਾਂ ਇਲਾਕਾ ਦੇਵਤਾ ਕਹਿ ਲਈਏ, ਬਾਬਾ ਜੰਬੂਜੀਤ ਮਹਾਰਾਜ ਜੀਆਂ ਦੀ ਇਹ ਪਰਮ ਪਵਿੱਤਰ ਭੂਮੀ ਦੇ ਵਿੱਚ ਅੱਜ ਕੰਡੇ ਦਾ ਮਹੂਰਤ ਸਾਡੇ ਭਤੀਜੇ ਦਾ, ਜਿਹੜੇ ਕੰਡੇ ਦਾ ਉਪਰਾਲਾ ਕੀਤਾ ਹੈ, ਇਹਦੀ ਬਹੁਤ ਬੜੀ ਦਿੱਕਤ ਸਾਡੇ ਇਲਾਕੇ ਵਿੱਚ ਆਉਂਦੀ ਸੀ। ਖਾਸ ਕਰਕੇ ਜਦੋਂ ਇਹ ਤੂੜੀ ਦਾ ਸੀਜ਼ਨ ਚੱਲਦਾ ਹੈ, ਤਾਂ ਉਹਨਾਂ ਦੀ ਵੀ ਮਜਬੂਰੀ ਸੀ, ਟਰਾਲੀ ਵਾਲਿਆਂ ਦੀ ਜਾਂ ਜੀਪ ਵਾਲਿਆਂ ਦੀ। ਉਹਨਾਂ ਕਹਿਣਾ ਵੀ ਇਹ ਇੰਨੇ ਕੁਇੰਟਲ ਹੈ, ਉਹਨਾਂ ਨੇ ਕਹਿਣਾ ਇਹ ਇੰਨੀ ਹੈ ਨਹੀਂ। ਇਸ ਸਮੱਸਿਆ ਨੂੰ ਮੁੱਖ ਰੱਖਦੇ ਹੋਏ ਇੱਥੇ ਧਰਮ ਕੰਡੇ ਦਾ ਜਿਹੜਾ ਆਗਾਜ਼ ਕੀਤਾ ਹੈ। ਦੂਸਰੀ ਬੇਨਤੀ, ਇੱਥੇ ਦੂਰੀ ਬਹੁਤ ਹੈ। ਇੱਕ ਤਾਂ ਰੁੜਕੀ ਹੈ ਧਰਮ ਕੰਡਾ, ਦੂਜਾ ਬਲਾਚੌਰ ਹੈ। ਇਹ ਸਾਡੇ ਇਲਾਕੇ ਨੂੰ ਬਹੁਤ ਵੱਡਾ ਇਸ ਕੰਡੇ ਦਾ ਫਾਇਦਾ ਹੋਊਗਾ। ਔਰ ਹਰ ਚੀਜ਼ ਮੈਂ ਇਹਨੂੰ ਆਸ ਕਰਦਾ ਔਰ ਵਿਸ਼ਵਾਸ ਵੀ ਹੈ ਮੈਨੂੰ ਆਪਣੇ ਇਸ ਬੇਟੇ ਦੇ, ਸੇਠੀ ਦੇ। ਕਈ ਜਗ੍ਹਾ ਕਿਸੇ ਦੀ ਕ੍ਰਿਟੀਸਾਈਜ਼ ਨਹੀਂ ਕਰਦੇ। ਮੈਂ ਇਹਨੂੰ ਕਿਹਾ ਵੀ ਧਰਮ ਕੰਡਾ, ਇਹ ਧਰਮ ਕੰਡਾ ਹੀ ਰੱਖਣਾ ਹੈ। ਔਰ ਇਲਾਕੇ ਦੀ ਸੁਵਿਧਾ ਦੇ ਵਾਸਤੇ ਬਹੁਤ ਅੱਛਾ ਇਹਨੇ ਕਾਰਜ ਕੀਤਾ ਹੈ। ਲੋਕਾਂ ਦੇ ਵਿੱਚ ਬਹੁਤ ਬੜੀ ਪ੍ਰਸੰਨਤਾ ਹੈ। ਔਰ ਦੂਜੀ ਗੱਲ, ਜਿਹੜੇ ਲੋਕ ਸਾਡੇ ਜ਼ਿਆਦਾ ਇਸ ਇਲਾਕੇ 'ਚ, ਜਿਵੇਂ ਆਪ ਜਾਣਦੇ ਹੋ ਕਿ ਲੋਕ ਪਸ਼ੂ ਪਾਲਦੇ ਨੇ ਜ਼ਿਆਦਾ, ਉਹਨਾਂ ਦੇ ਲਈ ਤੂੜੀ ਖਰੀਦਣ ਦਾ ਵੀ ਔਰ ਵੇਚਣ ਦਾ ਵੀ, ਔਰ ਜੌਆਂ ਦੇ ਛਿਲਕੇ ਦਾ ਇੱਥੇ ਵਿਸ਼ੇਸ਼ ਕਰਕੇ ਹੋਲਸੇਲ ਰੇਟ ਤੇ ਸਾਰਿਆਂ ਨੂੰ ਇਹ ਭੇਜਣਗੇ। ਇਹਨਾਂ ਕੋਲ ਭੇਜਣ ਦਾ ਪ੍ਰਬੰਧ ਵੀ ਹੋਊਗਾ, ਜੌਆਂ ਦਾ ਛਿਲਕਾ ਵੀ ਔਰ ਤੂੜੀ ਵੀ। ਔਰ ਮੈਂ ਪਰਮਪਿਤਾ ਪਰਮਾਤਮਾ ਅੱਗੇ ਬੇਨਤੀ ਕਰਦਾ, ਇਹ ਜਿਸ ਮਨੋਰਥ ਨੂੰ ਲੈ ਕੇ ਸਾਡੇ ਭਤੀਜਾ ਹੈ ਸੇਠੀ ਸਾਹਿਬ ਚੱਲ ਰਿਹਾ ਹੈ, ਮਹਾਰਾਜ ਸਤਿਗੁਰ ਭੂਰੀ ਵਾਲੇ ਬਾਬਾ ਜੰਬੂਜੀਤ ਮਹਾਰਾਜ ਜੀ ਇਹਨੂੰ ਇਸ ਗੱਲ ਦੇ ਵਿੱਚ ਕਾਮਯਾਬੀ ਦੇਣ ਔਰ ਇਹ ਆਪਣੇ ਇਸ ਕੰਡੇ ਨੂੰ ਧਰਮ ਕੰਡਾ ਹੀ ਰੱਖੂਗਾ। ਬੋਲੋ ਬੰਦੀ ਛੋੜ ਮਹਾਰਾਜ ਕੀ ਜੈ, ਸਤਿਗੁਰ ਭੂਰੀ ਵਾਲੋਂ ਕੀ ਜੈ, ਬਾਬਾ ਜੰਬੂਜੀਤ ਮਹਾਰਾਜ ਕੀ ਜੈ।
ਅੱਜ ਜੋ ਮੈਂ ਮਾਲੇਵਾਲ ਪਿੰਡ ਦੇ ਵਿੱਚ ਆਈ ਹਾਂ, ਜਿਹੜਾ ਕਿ ਸੇਠੀ ਜੀ ਨੇ ਹੋਣਹਾਰ ਇੱਕ ਮੁੰਡਾ ਹੈ, ਜਿਹੜਾ ਕਿ ਇਹਨਾਂ ਨੇ ਅੱਜ ਹੀ ਧਰਮ ਕੰਡੇ ਦਾ ਔਰ ਜਿਹੜਾ ਫੀਡ ਦਾ ਜਿਹੜਾ ਉਦਘਾਟਨ ਕੀਤਾ ਹੈ, ਉਹਦੇ ਵਾਸਤੇ ਮੈਂ ਇਸ ਪਿੰਡ ਦੇ ਵਿੱਚ ਆਈ ਸੀ। ਮੈਂ ਇਹਨਾਂ ਨੂੰ ਔਰ ਇਹਨਾਂ ਦੇ ਸਾਰੇ ਪਰਿਵਾਰ ਨੂੰ ਬਹੁਤ-ਬਹੁਤ ਵਧਾਈ ਦਿੰਦੀ ਹਾਂ। ਬਹੁਤ ਅੱਛਾ ਲੱਗਦਾ ਹੈ ਜਦੋਂ ਕਿ ਇੱਦਾਂ ਦੇ ਨੌਜਵਾਨ ਬੱਚੇ ਜਿਹੜਾ ਕਿ ਆਪਣਾ ਉਤਸ਼ਾਹ ਦੇ ਨਾਲ ਆਪਣਾ ਜਿਹੜਾ ਕਿ ਕੰਮਕਾਰ ਸੈਟਲ ਕਰਦੇ ਆ। ਬਹੁਤ ਮੈਂ ਇਹਨਾਂ ਨੂੰ, ਸਾਰੇ ਪਰਿਵਾਰ ਨੂੰ ਬਹੁਤ-ਬਹੁਤ ਵਧਾਈ ਦਿੰਦੀ ਹਾਂ।
ਅਕਸਰ ਮੈਮ ਦੇਖਿਆ ਜਾਂਦਾ ਕਿ ਬਹੁਤ ਸਾਰੇ ਨੌਜਵਾਨ ਵਿਦੇਸ਼ਾਂ ਦੇ ਵਿੱਚ ਜਾ ਕੇ ਕੰਮ ਕਰਨਾ ਚਾਹੁੰਦੇ ਆ, ਇੱਥੇ ਰਹਿਣਾ ਘੱਟ ਚਾਹੁੰਦੇ ਆ, ਪਰ ਇਹ ਨੌਜਵਾਨ ਵੀਰ ਦੀ ਸੋਚ ਨੂੰ ਕਿਸ ਤਰ੍ਹਾਂ ਦੇਖਦੇ ਹੋ? ਇਹਨਾਂ ਨੇ ਇੱਥੇ ਰਹਿ ਕੇ ਹੀ ਬਜ਼ੁਰਗਾਂ ਦੇ ਨਾਲ ਸ਼ੁਰੂ ਕੀਤਾ ਹੈ ਕੰਮ ਕਿ ਸਮਾਜ ਦੇ ਨਾਲ ਰਿਹਾ ਜਾਵੇ।
ਸਾਡੇ ਜਿਹੜੀ ਪਾਰਟੀ ਹੈ, ਉਹ ਤਾਂ ਹਮੇਸ਼ਾ ਸਾਡੇ ਸੀਐਮ ਸਾਹਿਬ ਵੀ ਕਹਿੰਦੇ, ਅਸੀਂ ਵੀ ਜਿੱਥੇ ਜਾਈਦਾ ਔਰ ਉੱਥੇ ਵੀ ਬੱਚਿਆਂ ਨੂੰ ਇਹ ਕਹੀਦਾ ਕਿ ਆਪਣੇ ਪੰਜਾਬ ਦੇ ਵਿੱਚ ਹੀ ਬਹੁਤ ਰੁਜ਼ਗਾਰ ਦੇ ਸਾਧਨ ਹੈ, ਕਿ ਵਿਦੇਸ਼ਾਂ ਦੇ ਵਿੱਚ ਜਾਣ ਦੇ ਨਾਲ ਉੱਥੇ ਵੀ ਸਾਨੂੰ ਜਾ ਕੇ ਮਿਹਨਤ ਕਰਨੀ ਪੈਂਦੀ ਹੈ। ਜੇਕਰ ਅਸੀਂ ਆਪਣੀ ਮਿਹਨਤ ਦੇ ਨਾਲ ਇੱਥੇ ਹੀ ਆਪਣੇ ਪਰਿਵਾਰ ਦੇ ਵਿੱਚ ਰਹਿ ਕੇ, ਆਪਣਾ ਸਾਰੇ ਬੱਚਿਆਂ 'ਚ ਰਹਿ ਕੇ, ਮਿਹਨਤ ਨਾਲ ਆਪਣਾ ਕੰਮ ਕਰਕੇ ਅਸੀਂ ਆਪਣਾ ਇੱਥੇ ਵੀ ਜੀਵਨ ਬਤੀਤ ਕਰ ਸਕਦੇ ਹਾਂ।
ਜੀ ਜੀ। ਸੋ ਪਹਿਲਾਂ ਬਜ਼ੁਰਗਾਂ ਨੇ ਗੱਲ ਕੀਤੀ ਸੀ ਕਿ ਜਿਹੜਾ ਕੰਡਾ ਹੈ, ਇਹਨੂੰ ਬਿਲਕੁਲ ਬਰਾਬਰ ਤੋਲਣਾ ਚਾਹੀਦਾ ਹੈ, ਵੱਧ ਤਾਂ ਕਿਸੇ ਨੂੰ ਦੇ ਦਿਓ ਤੇ ਘੱਟ ਨਹੀਂ ਹੋਣਾ ਚਾਹੀਦਾ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਨੌਜਵਾਨ ਵੀਰ ਨੂੰ?
ਬਹੁਤ ਅੱਛੀ ਗੱਲ ਹੈ ਜੀ, ਜਿੱਦਾਂ ਬਜ਼ੁਰਗਾਂ ਨੇ ਕਿਹਾ, ਸਿਆਣੇ ਆ, ਇਹਨਾਂ ਨੂੰ ਸਭ ਕੁਝ ਪਤਾ ਹੈ ਔਰ ਹਮੇਸ਼ਾ ਹੀ ਜਿਹੜਾ ਸਾਨੂੰ ਅੱਛਾ ਤੋਲਣਾ ਚਾਹੀਦਾ ਹੈ, ਠੀਕ ਢੰਗ ਨਾਲ ਤੋਲਣਾ ਚਾਹੀਦਾ। ਔਰ ਮੈਂ ਵੀ ਇਸ ਨੌਜਵਾਨ ਨੂੰ ਇਹੀ ਕਹੂੰਗੀ ਕਿ ਜਿਸ ਤਰ੍ਹਾਂ ਸਿਆਣਿਆਂ ਨੇ ਤੈਨੂੰ ਆਸ਼ੀਰਵਾਦ ਦਿੱਤਾ, ਉਸੇ ਤਰ੍ਹਾਂ ਆਪਣਾ ਰੱਖਣਾ।
ਬਹੁਤ ਧੰਨਵਾਦ ਤੁਹਾਡਾ।
ਮੈਂ ਨਰੇਸ਼ ਕੁਮਾਰ ਨੀਟਾ, ਚੇਅਰਮੈਨ PADB bank Balachaur, Aam Aadmi party. Chahal ਸਾਹਿਬ, ਆਪ ਜੀ ਦੇ ਮਾਧਿਅਮ ਰਾਹੀਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਸਤ ਸਾਹਿਬ, ਸਤ ਸਾਹਿਬ, ਸਤ ਸਾਹਿਬ। ਸਾਡੇ ਵੀਰ ਸ਼ਾਮ ਸੁੰਦਰ ਸੇਠੀ ਜੀ ਨੇ ਸਤ ਸਾਹਿਬ ਦੇ ਨਾਂ ਤੇ ਮਾਲੇਵਾਲ ਵਿਖੇ ਧਰਮ ਕੰਡਾ, ਜੋ ਕਿ ਸਾਡੇ ਇਲਾਕੇ ਦੀ ਮੰਗ ਸੀਗੀ। ਸਾਨੂੰ ਬਲਾਚੌਰ, ਇੱਕ ਕੰਡਾ ਬਲਾਚੌਰ ਹੈ ਜੀ, ਇੱਕ ਕੰਡਾ ਕੁੱਕੜ ਮਜਾਰੇ ਹੈ। 5-7 ਕਿਲੋਮੀਟਰ ਇੱਧਰ ਤੇ 15 ਕਿਲੋਮੀਟਰ ਬਲਾਚੌਰ। ਸਾਡੇ ਇਲਾਕੇ ਦੇ ਲੋਕਾਂ ਨੂੰ ਇਸ ਸਮੱਸਿਆ ਤੋਂ ਜੇ ਹੱਲ ਸੀਗਾ, ਇਹਨਾਂ ਨੇ, ਸੇਠੀ ਵੀਰ ਨੇ ਸਮੱਸਿਆ ਦਾ ਹੱਲ ਕਰਕੇ ਇੱਥੇ ਧਰਮ ਕੰਡਾ ਲਾ ਕੇ ਇਲਾਕੇ ਨੂੰ ਬਹੁਤ ਵੱਡੀ ਦੇਣ ਦਿੱਤੀ। ਬਾਕੀ ਮੈਂ ਬੇਨਤੀ ਕਰਦਾ ਆਪ ਜੀ ਦੇ ਮਾਧਿਅਮ ਰਾਹੀਂ ਇਲਾਕਾ ਨਿਵਾਸੀਆਂ ਨੂੰ, ਸੇਠੀ ਵੀਰ ਨੇ ਕੰਡੇ ਦੇ ਨਾਲ ਨਾਲ ਇੱਥੇ ਪਸ਼ੂਆਂ ਦੇ ਚਾਰੇ ਦਾ ਹੀ ਪੂਰਾ ਪ੍ਰਬੰਧ ਕੀਤਾ ਹੋਇਆ, ਜਿਸ ਦੇ ਵਿੱਚ ਤੂੜੀ ਦਾ ਟਾਲ ਬਹੁਤ ਜਲਦੀ ਸ਼ੁਰੂ ਕਰਨਗੇ। ਇੱਕ ਤੁਸੀਂ ਜਾਣਦੇ ਹੋਣੇ ਹੈ, ਪਸ਼ੂਆਂ ਦੇ ਚਾਰੇ ਦੇ ਵਿੱਚ ਜੋ ਕਿ ਜੌਂ ਦੇ ਛਿਲਕੇ ਤੋਂ ਤਿਆਰ ਹੁੰਦੀ ਭੁੱਕੀ, ਭੁੱਕੀ ਦਾ ਵੀ ਇੱਥੇ ਪੂਰਾ ਪ੍ਰਬੰਧ ਹੋਊਗਾ। ਬਹੁਤ ਹੀ ਮਾਣ ਵਾਲੀ ਗੱਲ ਹੈ। ਸਾਡੇ ਇੱਥੇ ਪਸ਼ੂਆਂ ਲਈ ਨਾ ਕੋਈ ਫੀਡ ਦੀ ਫੈਕਟਰੀ ਸੀਗੀ, ਨਾ ਕੋਈ ਹੋਰ ਸੀਗਾ ਪ੍ਰਬੰਧ। ਸਾਡੇ ਸੇਠੀ ਵੀਰ ਨੇ ਇਹ ਸਾਡੇ ਇਲਾਕੇ ਨੂੰ, ਸਾਡੇ ਜਿਹੜੇ ਪਸ਼ੂਆਂ ਦਾ, ਇਹਨਾਂ ਨੂੰ ਦੁੱਧ ਵਧਾਉਣ ਲਈ ਇਹ ਖੁਰਾਕਾਂ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜੀਆਂ ਬਣਨਗੀਆਂ ਤੇ ਇਹ ਪ੍ਰਬੰਧ ਕਰਨਗੇ। ਧੰਨਵਾਦ, ਜੈ ਹਿੰਦ।
ਕੰਡੇ ਦੀ ਉਹ ਜਿਹੜੀ ਗੱਲ ਹੈ ਨਾ, ਫਿਰ ਉਹ ਰਹਿੰਦੀ ਨਹੀਂ ਵੀ ਇਹ ਤਾਂ ਐਵੇਂ ਵੱਧ ਤੋਲ ਕੇ ਭੇਜ ਦਿੰਦਾ।
ਜੀ।
ਜੇ ਤੁਸੀਂ ਪ੍ਰੋਪਰ ਤੋਲੋਗੇ, ਹਰੇਕ ਬੰਦਾ ਤੁਹਾਡੇ ਕੋਲ ਆਊਗਾ, ਭਾਵੇਂ 5-7 ਕਿਲੋਮੀਟਰ ਦੂਰ ਤੋਂ ਵੀ ਆਏਗਾ, ਵੀ ਉਹਦਾ ਤੋਲ ਬਿਲਕੁਲ ਸਹੀ ਹੈ।
ਜੀ।
ਤੇ ਸੇਠੀ ਨੂੰ ਮੇਰੀ ਇਹ ਇੱਕ ਬੇਨਤੀ ਹੈ ਵੀ ਕਿਸੇ ਦੇ ਉਹਦੇ ਲਾਲਚ 'ਚ ਨਹੀਂ ਆਉਣਾ ਵੀ ਮੈਂ ਤੈਨੂੰ ਪੈਸੇ ਵੱਧ ਦੇ ਦੂੰਗਾ। ਜਿੰਨਾ ਤੋਲ ਹੋਵੇ ਉਨਾ ਭੇਜ ਦਿਓ, ਤੋਲ ਕੇ ਦਿਓਗੇ ਤਾਂ ਲੋਕੀ ਦੂਰੋਂ ਦੂਰੋਂ ਤੁਹਾਡੇ ਕੋਲ ਆਉਣਗੇ, ਭਾਵੇਂ 10 ਕਿਲੋਮੀਟਰ ਦੂਰੋਂ ਹੀ ਆਵੇ।
ਜੀ।
ਫਿਰ ਕਿਸੇ ਨੂੰ ਇਹ ਵੀ ਹੈ ਵੀ ਜੇ ਮੈਂ ਨਾਲ ਨਹੀਂ ਵੀ ਗਿਆ ਤਾਂ ਸੇਠੀ ਦੇ ਕੰਡੇ ਤੋਂ, ਸੱਤ ਸਾਹਿਬ ਕੰਡੇ ਤੋਂ ਜਿਹੜਾ ਮਾਲ ਤੁਲਣਾ, ਉਹ ਸਹੀ ਤੁਲ ਹੋਊਗਾ।
ਜੀ।
ਜਿਹੜਾ ਤੁਸੀਂ ਕਿਹਾ ਸੀਗਾ ਵੀ ਲੋਕੀ ਵਿਦੇਸ਼ਾਂ ਨੂੰ ਜਾਂਦੇ ਆ, ਜਿਹਨਾਂ ਬੰਦਿਆਂ ਨੂੰ ਇੱਥੇ ਸਹੀ ਰੁਜ਼ਗਾਰ, ਸਹੀ ਮਿਹਨਤ ਕਰਦੇ ਆ, ਉਹਨਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ।
ਜੀ।
ਦੇਖੋ, ਬੱਚੇ ਚਲੇ ਜਾਂਦੇ ਬਾਹਰ, ਅੱਜ ਕੱਲ੍ਹ ਬੱਚੇ ਸਾਰਿਆਂ ਦੇ ਇੱਕ ਜਾਂ ਦੋ ਹੁੰਦੇ ਆ।
ਜੀ।
ਦੋਏ ਬੱਚੇ ਚਲੇ ਜਾਂਦੇ ਆ, ਜਦ ਬਜ਼ੁਰਗ ਹੋ ਜਾਂਦੇ ਆ ਬੱਚੇ, ਮਾਂ ਪਿਓ, ਤਾਂ ਉਹਨਾਂ ਨੂੰ ਸਾਂਭਣ ਵਾਲਾ ਕੋਈ ਨਹੀਂ ਹੁੰਦਾ।
ਜੀ।
ਉੱਥੇ ਜਾਂਦੇ ਆ, ਉਹਨਾਂ ਦੀ ਦਾਲ ਨਹੀਂ ਗਲਦੀ, ਕਿਉਂਕਿ ਸਾਰੀ ਉਮਰ ਇੱਥੇ ਇਸ ਇਲਾਕੇ 'ਚ ਕੱਟੀ ਹੁੰਦੀ ਹੈ। ਆਪਣਾ ਜੋ ਸ਼ੁਰੂ ਬਚਪਨ ਤੋਂ ਲੈ ਕੇ ਅੱਜ ਤੱਕ ਦਾ ਯਾਰਾਨਾ ਹੁੰਦਾ ਹੈ, ਬੁਢਾਪੇ 'ਚ ਬੰਦੇ ਨੂੰ ਉਹੀ ਕਾਮਯਾਬ ਰੱਖਦਾ ਹੈ। ਕਿਉਂ? ਕਿਉਂਕਿ ਹਰੇਕ ਬੰਦੇ ਨਾਲ ਮੇਲ ਜੋਲ ਹੁੰਦੀ ਹੈ। ਬਾਹਰ ਜਾ ਕੇ ਮੈਂ ਦੇਖ ਕੇ ਆਇਆ ਕੈਨੇਡਾ, ਕੋਈ ਕਿਸੇ ਨੂੰ ਪੁੱਛਦਾ ਨਹੀਂ, ਕੋਈ ਗਿਣਦਾ ਨਹੀਂ। ਦੂਰੋਂ ਜਾਂਦੇ ਤੁਰੇ ਜਾਂਦੇ, ਸਤਿ ਸਾਹਿਬ ਕਹਿ ਦੇਣਗੇ, ਰਾਮ ਰਾਮ ਬੋਲ ਦੇਣਗੇ, ਇਸ ਤੋਂ ਇਲਾਵਾ ਉਹਨਾਂ ਕੋਲ ਕੁਛ ਨਹੀਂ ਹੁੰਦਾ। ਹਰੇਕ ਬੰਦਾ ਉੱਥੇ ਡਿਪਰੈਸ਼ਨ ਵਿੱਚ ਹੁੰਦਾ, ਜਿਹੜਾ ਬਜ਼ੁਰਗ ਗਿਆ ਵਾ ਹੁੰਦਾ। ਮਜਬੂਰੀ ਹੈ, ਕੀ ਕਰਨ, ਇੱਥੇ ਰਹਿ ਨਹੀਂ ਸਕਦੇ, ਉੱਥੇ ਬੱਚੇ ਗਏ ਹੋਏ ਹੈ, ਉੱਥੇ ਦਿਲ ਨਹੀਂ ਲੱਗਦਾ।
ਬੋਲੋ ਬੰਦੀ ਛੋੜ ਭਗਵਾਨ ਕੀ ਜੈ। ਪਹਿਲੇ ਨੰਬਰ ਤਾਂ ਜਿੱਦਾਂ ਸਾਰਿਆਂ ਨੇ, ਸਾਡੇ ਐਮਐਲਏ ਸਾਹਿਬ ਨੇ, ਡੀਐਸਪੀ ਸਾਹਿਬ ਜੀਆਂ ਨੇ, ਬਾਬੂ ਸਤਪਾਲ ਭੁੰਬਲਾ ਜੀਆਂ ਨੇ, ਸਾਰਿਆਂ ਨੇ ਆਪਣੇ ਵਿਚਾਰ ਦੱਸੇ ਹੈ ਵੀ ਕੰਡਾ ਜਿਹੜਾ ਇਹ ਨਾਂ ਹੈ ਧਰਮ ਕੰਡਾ। ਪਹਿਲੇ ਤਾਂ ਮੈਂ ਆਪਣੇ ਬੇਟੇ ਸੇਠੀ ਨੂੰ ਆਦੇਸ਼ ਵੀ ਕਹਿ ਸਕਦਾ, ਮੈਂ ਤਾਂ ਮੇਰਾ ਰਾਈਟਸ ਬਣਦਾ ਹੈ ਵੀ ਇਹ ਨਾਂ ਰੱਖਿਆ ਮਹਾਰਾਜ ਭੂਰੀ ਵਾਲਿਆਂ ਨੂੰ ਮੰਨਣ ਵਾਲਾ ਪਰਿਵਾਰ ਹੈ ਸਾਡਾ ਇਹ, ਉਹਨਾਂ ਦੇ ਨਾਂ ਤੇ ਸੱਤ ਸਾਹਿਬ। ਸੱਤ ਸਾਹਿਬ ਦਾ ਮਤਲਬ ਹੈ ਸੱਚਾ, ਸੱਚ ਸਾਹਿਬ। ਇਹ ਇਲਾਕੇ ਦੇ ਵਿੱਚ ਪੁੱਤਰਾ ਇਹ ਧਾਕ ਵੱਜ ਜਾਵੇ ਕੰਡੇ ਦੀ ਵੀ ਮਹਾਰਾਜ ਭੂਰੀ ਵਾਲਿਆਂ ਦੇ ਨਾਂ ਤੇ ਸੱਤ ਸਾਹਿਬ ਕੰਡੇ ਦਾ ਨਾਂ ਰੱਖਿਆ। ਔਰ ਦੂਸਰੀ ਬੇਨਤੀ, ਜਿੰਨੇ ਵੀ ਸਾਡੇ ਇੱਥੇ ਸੰਗੀ ਸਾਥੀ, ਰਿਸ਼ਤੇਦਾਰ, ਸਤਸੰਗੀ ਪ੍ਰੇਮੀ, ਮਿੱਤਰ ਸੱਜਣ ਆਏ ਹੈ, ਉਹਨਾਂ ਸਾਰਿਆਂ ਦਾ ਬਾਊ ਜੀ ਨੇ ਵੈਸੇ ਧੰਨਵਾਦ ਕਰਤਾ, ਮੈਂ ਪਰਿਵਾਰ ਵੱਲੋਂ ਵੀ ਵਿਸ਼ੇਸ਼ ਧੰਨਵਾਦ ਕਰਦਾ ਔਰ ਬੇਨਤੀ ਕਰਦਾ ਸਾਰੇ ਇਲਾਕਾ ਨਿਵਾਸੀਆਂ ਨੂੰ ਕਿ ਜੋ ਸਾਡਾ ਬੇਟੇ ਨੇ, ਸੇਠੀ ਨੇ ਕੰਮ ਕੀਤਾ ਹੈ, ਬਿਲਕੁਲ ਸੱਤ ਸਾਹਿਬ ਦੇ ਅਨੁਸਾਰ ਹੀ ਸਾਰਾ ਮਾਲ ਮਿਲੂਗਾ ਤੁਹਾਨੂੰ।
ਸਾਰੇ ਇਲਾਕੇ ਨੂੰ ਬੇਨਤੀ ਹੈ ਵੀ ਉਹ ਆਪਣਾ ਆਸ਼ੀਰਵਾਦ ਰੱਖਣ ਸਾਡੇ ਬੇਟੇ ਤੇ। ਇਹਨਾਂ ਨੇ ਤੂੜੀ ਦਾ ਕੰਮ ਵੀ ਕਰਨਾ ਹੈ ਹੋਲਸੇਲ ਦੇ ਰੇਟ ਤੇ ਔਰ ਫੀਡ ਦਾ ਕੰਮ ਵੀ, ਔਰ ਇੱਕ ਉਹ ਜੌਆਂ ਦਾ ਛਿਲਕਾ ਬਿਲਕੁਲ ਉਸੇ ਹਿਸਾਬ ਦਾ ਮਿਲੂਗਾ ਜੋ ਕੁਝ ਪਿੱਛੋਂ ਬਣ ਕੇ ਚੀਜ਼ ਆ ਰਹੀ, ਕੋਈ ਮਿਲਾਵਟ ਨਹੀਂ ਹੋਊਗੀ। ਸਾਰੇ ਇਲਾਕਾ ਨਿਵਾਸੀਆਂ ਦਾ ਫਿਰ ਮੈਂ ਧੰਨਵਾਦ ਕਰਦੇ ਹੋਏ ਬੇਨਤੀ ਕਰਦਾ ਵੀ ਸਾਰੇ ਇਲਾਕਾ ਨਿਵਾਸੀ, ਸੱਜਣ ਮਿੱਤਰ ਸਾਰੇ ਸਾਡੇ ਬੇਟੇ ਤੇ ਹੱਥ ਰੱਖਣਗੇ। ਬੋਲੋ ਬੰਦੀ ਛੋੜ ਮਹਾਰਾਜ ਕੀ। ਔਰ ਇਸ ਪਰ ਵਿਸ਼ੇਸ਼ ਕਰ ਚਾਹਲ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਸੋ ਸਾਡੇ ਇਸ ਵੀਡੀਓ ਦੇਖਣ ਲਈ ਆਪ ਸਭ ਜੀ ਦਾ ਦਿਲੋਂ ਧੰਨਵਾਦ। ਜੇਕਰ ਤੁਸੀਂ ਵੀ ਕੋਈ ਐਡ ਕਰਵਾਉਣੀ ਚਾਹੁੰਦੇ ਹੋ ਤਾਂ ਸਾਡੇ ਉੱਤੇ ਦਿੱਤੇ ਨੰਬਰ ਤੇ ਫੋਨ ਕਰਕੇ ਸਾਨੂੰ ਯਾਦ ਕਰ ਸਕਦੇ ਹੋ। ਸੋ ਨਾਲ ਨਾਲ ਬੇਨਤੀ ਕਰਾਂਗੇ, ਚਾਹਲ ਸਟੂਡੀਓ ਕੋਈ ਵੀ ਮੈਰਿਜ ਵਗੈਰਾ ਦੀ ਵੀਡੀਓਗ੍ਰਾਫੀ, ਫੋਟੋਗ੍ਰਾਫੀ, ਕੀਰਤਨ ਦੀਵਾਨ ਲਾਈਵ ਕਰਵਾਉਣਾ ਹੋਵੇ, ਖੇਡ ਮੇਲੇ ਜਾਂ ਕਿਸੇ ਵੀ ਤਰ੍ਹਾਂ ਦੇ ਇਵੈਂਟ ਨੂੰ ਲਾਈਵ ਜਾਂ ਡੀ ਲਾਈਵ ਜਾਂ ਕੋਈ ਸਟੂਡੀਓ ਦਾ ਕੰਮ ਹੋਵੇ ਤਾਂ ਸਾਨੂੰ ਯਾਦ ਕਰਿਓ, ਅਸੀਂ ਸਮੇਂ ਸਿਰ ਤੁਹਾਡਾ ਕੰਮ ਦੇਵਾਂਗੇ ਵਾਜਬ ਰੇਟ ਤੇ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।